ਅਗਰ ਜਨਮ ਹੈ ਤਾਂ ਫਿਰ ਹਜ਼ਾਰਾਂ ਦੁੱਖ ਵੀ ਨੇ, ਕਲੇਸ਼ ਵੀ ਨੇ। ਅਗਰ ਜਨਮ ਹੋਇਆ ਹੈ ਤਾਂ ਫਿਰ ਮਰਨ ਵੀ ਹੈ, ਬੰਧਨ ਹੈ। ਬੰਧਨ ਸਭ ਤੋਂ ਵੱਡਾ ਬਾਰ-ਬਾਰ ਦਾ ਜਨਮ, ਬਾਰ-ਬਾਰ ਦਾ ਮਰਨ। ਪ੍ਰਾਚੀਨ ਰਿਸ਼ੀ ਮੁਨੀ ਇਸ ਤਰ੍ਹਾਂ ਕਹਿੰਦੇ ਨੇ। ਮਹਾਨ ਵਿਚਾਰਕ, ਆਚਾਰੀਆ, ਦਾਰਸ਼ਨਿਕ ਸੰਤ ਮਹਾਤਮਾ ਬੁੱਧ ਐਸਾ ਕਹਿੰਦੇ ਨੇ, ਬੰਧਨ ਕਰਮਾਂ ਦਾ ਹੈ। ਪਰਮਾਤਮਾ ਇਹਦੀ ਗੱਲ ਮਹਾਤਮਾ ਬੁੱਧ ਨੇ ਨਹੀਂ ਕੀਤੀ। ਭੁਲੇਖੇ ਵਿੱਚ ਲੋਕਾਂ ਨੇ ਇਸ ਮਹਾਨ ਵਿਭੂਤੀ ਨੂੰ ਨਾਸਤਿਕ ਸਮਝ ਲਿਆ। तो ਮੈਂ ਅਰਜ਼ ਕਰਾਂ, ਅਗਰ ਮਹਾਤਮਾ ਬੁੱਧ ਨਾਸਤਿਕ ਹੈ ਤਾਂ ਫਿਰ ਕੋਈ ਆਸਤਿਕ ਨਹੀਂ ਹੈ। ਉਹਦੇ ਆਪਣੇ ਕਹਿਣ ਦਾ ਢੰਗ ਸੀ। ਉਹ ਕਹਿੰਦੇ ਸਨ, ਬੰਧਨ ਤੋੜੋ ਆਪਣੇ ਤੇ ਪਤਾ ਚੱਲ ਜਾਏਗਾ ਕੀ ਹੈ ਕੀ ਹੈ। ਇੱਕ ਅੰਧੇ ਨੂੰ ਮੈਂ ਕਿਤਨਾ ਹੀ ਆਖਾਂ ਸੂਰਜ ਹੈ ਸੂਰਜ ਹੈ, ਮੇਰੇ ਆਖਣ ਨਾਲ ਕੀ ਹੋਣਾ, ਮੈਂ ਕਹਿੰਦਾ ਹੀ ਨਹੀਂ। ਸੁਜਾਖਾ ਹੋ ਜਾਏਗਾ, ਅੱਖਾਂ ਖੁੱਲ ਜਾਣਗੀਆਂ, ਉਹਨੂੰ ਆਪੇ ਹੀ ਪਤਾ ਚੱਲ ਜਾਣਾ। ਤੋ ਉਹ ਕਹਿੰਦੇ ਸਨ, ਮੈਂ ਚਿਕਿਤਸਕ ਹਾਂ, ਮੈਂ ਵੈਦ ਹਾਂ, ਮੈਂ ਇਲਾਜ ਕਰਨ ਵਾਲਾ ਹਾਂ, ਅੱਖਾਂ ਖੋਲਣ ਦਾ ਯਤਨ ਕਰ ਰਿਹਾ, ਬਾਕੀ ਮੈਂ ਕਿਸੇ ਪ੍ਰਸ਼ਨ ਦਾ ਉੱਤਰ ਨਹੀਂ ਦਿਆਂਗਾ। ਇੱਥੋਂ ਹੀ ਭਾਰਤ ਦੇ ਕੁਝ ਵਿਦਵਾਨ ਲੋਕਾਂ ਨੇ ਉਹਨੂੰ ਨਾਸਤਿਕ ਮੰਨ ਲਿਆ। ਉਹ ਕਹਿੰਦਾ ਸਭ ਤੋਂ ਵੱਡਾ ਬੰਧਨ ਕਰਮਾਂ ਦਾ ਹੈ। ਹਰ ਕਰਮ ਮਨੁੱਖ ਨੂੰ ਜਕੜ ਕੇ ਰੱਖ ਦਿੰਦਾ ਹੈ, ਪਕੜ ਕੇ ਰੱਖ ਦਿੰਦਾ ਹੈ। ਅਹਿਲੇ ਇਸਲਾਮ ਦੇ ਬਾਨੀ ਮੁਹੰਮਦ ਸਾਹਿਬ ਐਸਾ ਕਹਿੰਦੇ ਨੇ, ਬੰਧਨ ਗੁਨਾਹਾਂ ਦਾ ਹੈ, ਗੁਨਾਹ ਹੀ ਬੰਧਨ ਹੈ। ਮੈਂ ਪਹਿਲੇ ਅਰਜ਼ ਕਰ ਚੁੱਕਿਆ, ਇੱਕੋ ਹੀ ਗੱਲ ਨੂੰ ਵੱਖ-ਵੱਖ ਸ਼ਬਦਾਂ ਦੇ ਵਿੱਚ, ਵੱਖ-ਵੱਖ ਰੂਪਾਂ ਦੇ ਵਿੱਚ, ਜਾਂ ਇੰਜ ਕਹਿ ਲਓ ਵੱਖ-ਵੱਖ ਅਵਸਥਾਵਾਂ ਦੇ ਵਿੱਚ ਬਿਆਨ ਕੀਤਾ ਹੈ। ਬੰਧਨ ਗੁਨਾਹਾਂ ਦਾ, ਐਸਾ ਹਜ਼ਰਤ ਮੁਹੰਮਦ ਸਾਹਿਬ ਕਹਿੰਦੇ ਨੇ, ਐਸਾ ਹੀ ਹਜ਼ਰਤ ਈਸਾ ਕਹਿੰਦੇ ਨੇ। ਉਹ ਵੀ ਕਹਿੰਦੇ ਨੇ ਪਾਪਾਂ ਦਾ ਹੀ ਬੰਧਨ ਹੈ, ਗੁਨਾਹਾਂ ਦਾ ਬੰਧਨ ਹੈ। ਗੁਨਾਹ ਨੂੰ ਤਿਆਗੋ, ਸੁਖੀ ਹੋ ਜਾਓ। ਕਰਮਾਂ ਦਾ ਬੰਧਨ ਹੈ, ਬੰਧਨ ਭਰੇ ਕਰਮ ਨਾ ਕਰੋ ਔਰ ਧਿਆਨ ਸਾਧਨਾ ਕਰਦੇ ਕਰਦੇ ਨਿਸ਼ਕਰਮ ਹੋ ਜਾਓ, ਅਕਰਮ ਹੋ ਜਾਓ, ਬੰਧਨ ਟੁੱਟ ਜਾਣਗੇ। ਇੱਕ ਛਿਨ ਲਈ ਅਗਰ ਅਕਰਮ ਹੋ ਜਾਓ, ਨਿਸ਼ਕਰਮ ਹੋ ਜਾਓ, ਨਿਸ਼ਵਿਚਾਰ ਹੋ ਜਾਓ, ਤਾਂ ਬੰਧਨ ਟੁੱਟ ਜਾਣਗੇ। ਉਹਨਾਂ ਨੇ ਆਪਣੀ ਆਪਣੀ ਸਾਧਨਾ ਦੇ ਢੰਗ ਵੀ ਦੱਸੇ ਹੋਏ ਨੇ। ਗੁਨਾਹ ਕਿਵੇਂ ਧੁਲਣਗੇ? ਸਵਾਬ ਕਰੋ। ਮੁਹੰਮਦ ਸਾਹਿਬ ਕਹਿੰਦੇ ਨੇ ਸਵਾਬ ਕਰੋ ਤੇ ਨਮਾਜ਼ ਪੜ੍ਹੋ।
ਗੁਨਾਹ ਕਿਵੇਂ ਧੁਲਣਗੇ? ਹਜ਼ਰਤ ਈਸਾ ਕਹਿੰਦੇ ਨੇ, ਪਹਿਲੇ ਆ ਕੇ ਕਬੂਲ ਕਰੋ, ਮੈਂ ਗੁਨਾਹਗਾਰ ਹਾਂ, ਮੈਂ ਗੁਨਾਹ ਕੀਤੇ ਨੇ, ਮੈਂ ਕੀਤੇ ਨੇ। ਸ਼ਾਇਦ ਆਪ ਨੂੰ ਪਤਾ ਹੋਵੇ, ਚਰਚ ਦੇ ਵਿੱਚ ਇੱਕ ਥਾਂ ਗੁਪਤ ਰੱਖੀ ਗਈ ਹੈ ਅੰਦਰ, ਕੱਲਾ ਬੰਦਾ ਉੱਥੇ ਖੜਾ ਹੋ ਕੇ ਗੁਨਾਹਾਂ ਨੂੰ ਕਬੂਲਦਾ ਹੈ, ਦੂਜਾ ਨਾ ਸੁਣੇ, ਕਿਉਂਕਿ ਦੂਜੇ ਦੇ ਸਾਹਮਣੇ ਤੇ ਹਰ ਮਨੁੱਖ ਦੀ ਤਸਵੀਰ ਬੜੀ ਚੰਗੀ ਹੈ ਨਾ, ਤੇ ਜੇ ਸੁਣ ਲਵੇ ਇਹ ਵੀ ਕੀਤਾ ਹੈ, ਇਹ ਵੀ ਕੀਤਾ ਹੈ, ਇਹ ਵੀ ਕੀਤਾ ਹੈ, ਤਾਂ ਫਿਰ ਤਸਵੀਰ ਮਨੁੱਖ ਦੀ ਧੁੰਦਲੀ ਹੋ ਸਕਦੀ ਹੈ। ਤਾਂ ਗੁਪਤ ਕਮਰੇ ਦੇ ਵਿੱਚ ਚਰਚ ਦੇ ਅੰਦਰ ਈਸਾਈ ਲੋਕ ਪਰਮਾਤਮਾ ਨੂੰ ਕਲਪਨਾ ਦੀ ਦੁਨੀਆ ਦਾ ਬਣਾ ਕੇ ਸਾਹਮਣੇ ਰੱਖ ਕੇ ਗੁਨਾਹ ਕਬੂਲ ਕਰਦੇ ਨੇ। ਹੇ ਪ੍ਰਭੂ, ਮੈਂ ਇਹ ਵੀ ਕੀਤਾ, ਮੈਂ ਇਹ ਵੀ ਕੀਤਾ, ਮੈਂ ਇਹ ਵੀ ਕੀਤਾ, ਮੈਂ ਇਹ ਵੀ ਕੀਤਾ। ਬੰਧਨ ਗੁਨਾਹਾਂ ਦੇ ਨੇ। ਐਸਾ ਹੀ ਅਹਿਲੇ ਇਸਲਾਮ ਹਜ਼ਰਤ ਮੁਹੰਮਦ ਸਾਹਿਬ ਕਹਿੰਦੇ ਨੇ, ਐਸਾ ਹੀ ਈਸਾ ਕਹਿੰਦੇ ਨੇ। ਕਰਮ ਹੀ ਬੰਧਨ ਨੇ, ਐਸਾ ਮਹਾਤਮਾ ਬੁੱਧ ਕਹਿੰਦੇ ਨੇ। ਇਹ ਜਨਮ ਬੰਧਨ ਹੈ, ਮਰਨ ਬੰਧਨ ਹੈ, ਆਦਿ ਕਾਲ ਤੋਂ ਭਾਰਤ ਦੇ ਰਿਸ਼ੀ ਮੁਨੀ ਕਹਿੰਦੇ ਰਹੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ ਬੰਧਨਾਂ ਦਾ ਬੜਾ ਜ਼ਿਕਰ ਹੈ, ਇੱਕ ਜਗ੍ਹਾ ਨਹੀਂ ਕਈ ਜਗ੍ਹਾ। ਬੰਧਨ ਤੋਵੇ ਹੋਵੇ ਮੁਕਤ, ਕਹਿਤ ਕਬੀਰ ਜੋ ਹਰ ਧਿਆਵੇ ਜੀਵਤ ਬੰਧਨ ਤੋਰੇ। ਪਰ ਇਹ ਬੰਧਨ ਕੀ ਹੈ? ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਦੇ ਵਾਕ 'ਚ ਕਹਿ ਰਹੇ ਨੇ, ਕਰ ਕਿਰਪਾ ਦਿਓ ਮੋਇ ਨਾਮਾ ਬੰਧਨ ਤੇ ਛੁਟਕਾਏ, ਬੰਧਨ ਟੁੱਟ ਗਏ ਮੇਰੇ। ਤੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੂੰ ਜੋ ਮੈਂ ਤੁੱਛ ਬੁੱਧੀ ਅਨੁਸਾਰ ਵਿਚਾਰਿਆ, ਭਾਵੇਂ ਇਹ ਸਾਗਰ ਦੇ ਚੋਂ ਇੱਕ ਚਮਚ ਪਾਣੀ ਕੱਢਣ ਵਾਲੀ ਹੈ, ਇੱਕ ਚਮਚ ਪਾਣੀ, ਪਰ ਚਲੋ ਸਾਗਰ ਦਾ ਹੀ ਪਾਣੀ ਹੈ, ਇੰਜ ਕਹਿ ਲਓ, ਭਾਵੇਂ ਇੱਕ ਚਮਚ ਹੈ ਪਰ ਸਾਗਰ ਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਆਪਣੀ ਮੱਤ ਹੀ ਬੰਧਨ ਹੈ, ਆਪਣੀ ਅਕਲ ਹੀ ਬੰਧਨ ਹੈ। ਜਿਤਨੇ ਚਿਰ ਤੱਕ ਜੀਵਣਾ ਆਪਣੀ ਮਤ ਦੇ ਮੁਤਾਬਕ ਹੈ, ਇਹਨੂੰ ਹੀ ਮਨ ਮਤ ਕਹਿੰਦੇ ਨੇ ਔਰ ਮਨਮੁਖ ਕਹਿੰਦੇ ਨੇ। ਆਪਣੀ ਮਤ ਹੀ ਬੰਧਨ ਹੈ, ਆਪਣੀ ਅਕਲ ਹੀ ਬੰਧਨ ਹੈ। ਜਿਤਨੇ ਚਿਰ ਤੱਕ ਮਨੁੱਖ ਜੀ ਰਿਹਾ ਹੈ, ਆਪਣੀ ਅਕਲ ਦੇ ਮੁਤਾਬਕ ਦੁੱਖ ਬਣਿਆ ਰਹੇਗਾ, ਜਨਮ ਤੇ ਮਰਨ ਵੀ ਬਣੇ ਰਹਿਣਗੇ। ਫਿਰ ਮਹਾਰਾਜ ਕਹਿੰਦੇ ਨੇ ਪਾਪ ਵੀ ਬਣੇ ਰਹਿਣਗੇ।
ਪਾਪ ਪੁੰਨ ਨਾਲ ਨਹੀਂ ਤੁਲਣਗੇ। ਪੁੰਨ ਕਰਦਿਆਂ ਵੀ ਪਾਪ ਕਰਨੇ ਪੈਣਗੇ, ਦਾਨ ਦੇਣ ਵਾਸਤੇ ਵੀ ਬੇਈਮਾਨੀ ਕਰਨੀ ਪਏਗੀ। ਆਪ ਸੁਣ ਕੇ ਹੈਰਾਨ ਹੋਵੋਗੇ, ਬੜਾ ਕ੍ਰਾਂਤੀਕਾਰੀ ਬਚਨ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਪਾਪ ਪੁੰਨ ਦੋਏ ਏਕ ਸਮਾਨ, ਇੱਕੋ ਜਿਹਾ। ਹੁਣ ਇੱਥੇ ਹੈਰਾਨਗੀ ਹੋ ਜਾਏਗੀ ਤੇ ਜੇ ਪਾਪ ਤੇ ਪੁੰਨ ਸਮ ਨੇ, ਬਰਾਬਰ ਨੇ, ਇੱਕੋ ਜਿਹਾ ਨੇ, ਫਿਰ ਤੇ ਪੁੰਨ ਕਰਨ ਦੀ ਲੋੜ ਨਹੀਂ ਹੋਈ। ਪਾਪੀ ਪੁੰਨੀ ਇੱਕੋ ਹੀ ਹੋ ਗਏ, ਇੱਕੋ ਹੀ ਹੋ ਗਏ। ਆਪਣੀ ਅਕਲ ਨਾਲ ਮੈਂ ਪਾਪ ਕਰ ਰਿਹਾ, ਆਪਣੀ ਅਕਲ ਨਾਲ ਮੈਂ ਪੁੰਨ ਕਰ ਰਿਹਾ, ਇਹ ਦੋਵੇਂ ਬਰਾਬਰ ਨੇ, ਦੋਵੇਂ ਬਰਾਬਰ ਨੇ, ਕਿਉਂਕਿ ਅਕਲ ਸੀਮਤ ਹੈ, ਅਕਲ ਮੈਲੀ ਹੈ। ਮਨੁੱਖ ਦਾ ਮਨ ਮੈਲਾ ਹੈ, ਸਮਝ ਮੈਲੀ ਹੈ, ਅਕਲ ਮੈਲੀ ਹੈ। ਫਿਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਐਸਾ ਕਹਿੰਦੀ ਹੈ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਤ ਹੱਛਾ ਨਾ ਹੋਏ। ਬਰਦਾਸ਼ਤ ਕਰ ਲੈਣਾ ਇਹ ਸ਼ਬਦ। ਅਗਰ ਮਨ ਮੈਲਾ ਹੈ ਤਾਂ ਇਹਦਾ ਕੀਤਾ ਹੋਇਆ ਪਾਠ ਮੈਲਾ ਹੈ। ਮਨ ਮੈਲਾ ਹੈ ਤਾਂ ਇਹਦੀ ਕੀਤੀ ਹੋਈ ਕਥਾ ਮੈਲੀ ਹੈ, ਮੈਲ ਨਹੀਂ ਧੋਵੇਗੀ। ਮਨ ਮੈਲਾ ਹੈ ਤਾਂ ਇਹਦੀ ਕੀਤੀ ਹੋਈ ਸੇਵਾ ਤੇ ਦਾਨ ਮੈਲਾ ਹੈ। ਮਨ ਮੈਲਾ ਹੈ ਤਾਂ ਇਹਦੇ ਕੀਤੇ ਹੋਏ ਸਾਰੇ ਪੁੰਨ ਵੀ ਮੈਲੇ ਨੇ। ਐ ਮੇਰੇ ਹੱਥ ਕਾਲਖ ਨਾਲ ਭਰੇ ਹੋਵਨ ਤੇ ਅਪਵਿੱਤਰ ਹੋਵਨ, ਮੈਂ ਜਿਸ ਜਿਸ ਚੀਜ਼ ਨੂੰ ਛੂਵਾਂਗਾ, ਭਾਵੇਂ ਕੁਛ ਵੀ ਹੈ, ਉਹ ਤੇ ਦਾਗੀ ਹੁੰਦੀ ਜਾਏ, ਉਹ ਤੇ ਮੈਲੀ ਹੁੰਦੀ ਜਾਏ। ਬੜਾ ਕ੍ਰਾਂਤੀਕਾਰੀ ਬਚਨ ਹੈ ਇਹ, ਮਨ ਮੈਲੇ ਸਭ ਕੁਛ ਮੈਲਾ। ਇਹ ਮੈਲਾ ਮਨ ਪੁੰਨ ਕਰ ਰਿਹਾ ਹੈ, ਇਹ ਮੈਲਾ ਮਨ ਪਾਪ ਕਰ ਰਿਹਾ ਹੈ। ਪਾਪ ਪੁੰਨ ਦੋਏ ਏਕ ਸਮਾਨ, ਬਰਾਬਰ ਨੇ, ਬਰਾਬਰ ਨੇ। ਇਸ ਨੂੰ ਗਹਿਰਾਈ ਨਾਲ ਦੇਖਿਆ ਨਹੀਂ ਗਿਆ। ਇੱਕ ਗੁਰਦੁਆਰੇ ਆ ਰਿਹਾ ਹੈ ਚਾਲੀ ਸਾਲ ਤੋਂ, ਇੱਕ ਗੁਰਦੁਆਰੇ ਨਹੀਂ ਆ ਰਿਹਾ। ਗੁਸਤਾਖੀ ਮਾਫ, ਅੱਜ ਦੇ ਹਾਲਾਤ ਵਿੱਚ ਦੋਹਾਂ ਦੀ ਜ਼ਿੰਦਗੀ 'ਚ ਕੋਈ ਬਹੁਤ ਵੱਡਾ ਫਰਕ ਫਰਕ ਨਹੀਂ ਮਿਲੇਗਾ। ਇੱਕ ਮੰਦਰ ਜਾ ਰਿਹਾ, ਇੱਕ ਨਹੀਂ ਜਾ ਰਿਹਾ। ਇੱਕ ਮਸਜਿਦ ਦੇ 'ਚ ਨਮਾਜ਼ ਪੜ੍ਹ ਰਿਹਾ, ਇੱਕ ਨਹੀਂ ਪੜ੍ਹ ਰਿਹਾ। ਦੋਹਾਂ ਦੀ ਤਰਜ਼ੇ ਜ਼ਿੰਦਗੀ ਦੇ ਵਿੱਚ ਕੋਈ ਬਹੁਤ ਵੱਡਾ ਫਰਕ ਨਹੀਂ ਮਿਲੇਗਾ।